ਸ਼ਲੋਕ ਲਿਖਤੀ ਰੂਪ ਵਿੱਚ ਸਾਨੂੰ ਲਿਖ ਕੇ ਦਿੱਤਾ ਹੈ ਵੀ ਗੁਰਸਿੱਖੋ ਪੜ੍ਹੋ, ਸਮਝੋ। ਕਰਨ ਕਾਰਨ ਪ੍ਰਭ ਏਕ ਹੈ, ਕਾਰਨਾਂ ਦੇ ਵੀ ਕਰਨ ਵਾਲਾ ਮੂਲ ਪ੍ਰਭੂ ਇੱਕ ਹੈ, ਪਰਮਾਤਮਾ ਹੈ ਜੀ। ਕਬਹੂ ਹੋਏ ਪੰਡਿਤ ਕਰੇ ਬਖਿਆਨ। ਇਹ ਆਪ ਜੀ ਨਾਲ ਕਈ ਵਾਰ ਗੱਲ ਕੀਤੀ ਹੈ ਕਿ ਪੰਡਿਤ ਨਾਮ ਵਿਦਵਾਨ ਦਾ ਹੈ ਜੀ, ਗਿਆਤਾ। ਦੇਖਿਆ ਇਹ ਜਾਣਾ ਹੈ ਵੀ ਉਹ ਗਿਆਤਾ ਸੱਚਮੁੱਚ ਸਾਡਾ ਜੀਵਨ ਚੇਂਜ ਕਰਦਾ ਹੈ, ਜੀਵਨ ਬਦਲਦਾ ਹੈ। ਰਸਕ ਰਸਕ ਜਿਹੜਾ ਆਪ ਰਸਿਆ ਹੋਇਆ ਹੈ। ਤੇ ਇਹ ਵੀ ਸੱਚ ਹੈ, ਫਿਰ ਸੁਣਨ ਵਾਲੇ ਦਾ ਹਿਰਦਾ ਵੀ ਰਸ ਨਾਲ ਭਰ ਜਾਇਆ ਕਰਦਾ ਹੈ ਜੀ। ਕਬਹੂ ਹੋਏ ਪੰਡਿਤ ਕਰੇ ਵਖਿਆਨ। ਇਹਨੂੰ ਕਈ ਪੜ੍ਹਦੇ ਨੇ ਬਖਾਨ, ਤਾਂ ਹਾ ਵੇਖੋ ਖੱਖੇ ਦੇ ਚਰਨਾਂ ਵਿੱਚ ਇਹਨੂੰ ਪੜਾਂਗੇ ਵਖਿਆਨ। ਕਬਹੂ ਹੋਏ ਪੰਡਿਤ ਕਰੇ ਵਖਿਆਨ। ਕਦੇ ਤੇ ਜੀਵ ਸੁੰਦਰ ਲੈਕਚਰ ਕਰਦਾ ਹੈ, ਬਖਿਆਨ ਕਰਦਾ ਹੈ। ਵਾਹਿਗੁਰੂ ਜੀ ਪਰਮਾਤਮਾ ਸਭ ਵਿੱਚ ਜੋਤ ਰੂਪ ਹੋ ਕੇ ਬੈਠਾ ਹੈ। ਕਬਹੂ ਮੌਨ ਧਾਰੀ ਲਾਵੇ ਧਿਆਨ। ਇਹ ਆਰਟ ਹੋਣਾ ਬਹੁਤ ਜ਼ਰੂਰੀ ਹੈ। ਜੇ ਬੋਲਣਾ ਪੈ ਜਾਵੇ ਤਾਂ ਬੋਲੀਦਾ ਹੈ, ਬੋਲੇ ਇਨਸਾਨ। ਜੇ ਚੁੱਪ ਰਹਿਣਾ ਪਵੇ ਤਾਂ ਚੁੱਪ ਰਹਿਣਾ ਚਾਹੀਦਾ, ਚੁੱਪ ਰਵੇ ਇਨਸਾਨ। ਇਹ ਆਰਟ ਹੋਣਾ ਬਹੁਤ ਜ਼ਰੂਰੀ ਹੈ ਜੀ। ਕਬਹੂ ਮੌਨ ਧਾਰੀ ਲਾਵੇ ਧਿਆਨ, ਪਰਮਾਤਮਾ ਹੀ ਵਰਤ ਰਿਹਾ ਸਭ ਵਿੱਚ। ਪਰ ਇੱਥੇ ਇੱਕ ਗੱਲ ਕਹਾਂਗੇ ਜੀ, ਕਈ ਲੋਕ ਆਪਣਾ ਬੈਲੈਂਸ ਗਵਾ ਲਿਆ ਕਰਦੇ ਨੇ। ਜਦੋਂ ਉਹ ਬੋਲਦੇ ਨੇ ਨਾ, ਬੋਲੀ ਜਾਂਦੇ ਨੇ, ਬੋਲੀ ਜਾਂਦੇ ਨੇ, ਬੋਲੀ ਜਾਂਦੇ ਨੇ, ਦੂਜੇ ਨੂੰ ਬੋਲਣਾ ਪੈਂਦਾ, ਭਾਈ ਚੁੱਪ ਹੋ ਜਾ ਹੁਣ। ਫਿਰ ਬਿਲਕੁਲ ਹੀ ਨਹੀਂ ਬੋਲਦੇ, ਫਿਰ ਚੁੱਪ ਹੀ ਹੋ ਜਾਂਦੇ ਨੇ, ਫਿਰ ਬੋਲਦੇ ਹੀ ਨਹੀਂ। ਇਹ ਵੀ ਠੀਕ ਨਹੀਂ। ਕਬਹੂ ਮੌਨ ਧਾਰੀ ਲਾਵੇ ਧਿਆਨ। ਇੱਥੇ ਜਪ ਬਾਣੀ ਵਿੱਚ ਵੀ ਦੂਜੀ ਪੰਕਤੀ ਆਉਂਦੀ ਹੈ, ਚੁੱਪੈ ਚੁੱਪ ਨਾ ਹੋਵੀ ਜੇ ਲਾਏ ਰਹਾ ਲਿਵਤਾਰ। ਤੇ ਵੇਖੋ, ਚੁੱਪ ਕਰਨ ਨਾਲ ਚੁੱਪ ਨਹੀਂ ਹੁੰਦੀ। ਹੁਣ ਜੇ ਅਸੀਂ ਕਹੇ ਵੀ ਸਰਸਨਾ ਨਾਲ ਨਹੀਂ ਬੋਲਣਾ, ਪਰ ਅੰਦਰ ਅੰਦਰ ਕੀ ਹੁੰਦਾ, ਅੰਦਰ ਰੋਲਾ ਪੈਂਦਾ ਹੈ। ਪਰ ਜਦੋਂ ਸਤਿਗੁਰੂ ਜੀ ਕਿਰਪਾ ਕਰਦੇ ਨੇ ਭਾਈ, ਅੰਦਰ ਦਾ ਜਿਹੜਾ ਮਨ ਹੈ, ਜੋ ਦੋ ਰੂਪ ਹਨ ਮਨ ਦੇ, ਇੱਕ ਮਨਮਤ ਤੇ ਇੱਕ ਗੁਰਮਤ। ਇਹ ਵਾਹਿਗੁਰੂ ਜੀ ਕਿਰਪਾ ਕਰਨ, ਮਨ ਵਸ ਆਵੈ ਨਾਨਕਾ ਜੇ ਪੂਰਨ ਕਿਰਪਾ ਹੋਏ। ਮਨ ਵਿੱਚ ਜਿਹੜੀ ਹਰ ਵੇਲੇ ਨਿੰਦਿਆ ਦੀ ਵਿਚਾਰ ਚਲੀ ਜਾਂਦੀ ਹੈ, ਈਰਖਾ ਦੀ ਵਿਚਾਰ ਚਲੀ ਜਾਂਦੀ ਹੈ, ਮੇੜ ਤੇੜ ਦੀ ਵਿਚਾਰ ਚਲੀ ਜਾਂਦੀ ਹੈ, ਪਰਾਇਆ ਹੱਕ ਖਾਣ ਦੀ ਵਿਚਾਰ ਚਲੀ ਜਾਂਦੀ ਹੈ, ਕੁਝ ਕੁਝ ਚੱਲਦਾ, ਦੁਨੀਆ ਬਹੁਤ ਵੱਡੀ ਹੈ। ਸਤਿਗੁਰੂ ਜੀ ਮਿਹਰਾਮਤ ਕਰਨ, ਜਿਹੜੀ ਇਹ ਸੁਰਤ ਸਾਡੇ ਰਿਸ਼ਤਿਆਂ ਵਿੱਚ ਜੁੜੀ ਹੈ, ਕਿਤੇ ਕਿਤੇ ਜੁੜੀ ਹੈ, ਵਾਹਿਗੁਰੂ ਜੀ ਕਿਰਪਾ ਕਰਦੇ ਨੇ, ਫਿਰ ਭਾਈ ਇਹ ਸਿਰਫ ਜਿੱਥੇ ਜੁੜਨੀ ਚਾਹੀਦੀ ਹੈ ਉੱਥੇ ਜੁੜ ਜਾਇਆ ਕਰਦੀ ਹੈ, ਫਿਰ ਮਨ ਚੁੱਪ ਹੁੰਦਾ ਹੈ। ਗੁਰੂ ਗੋਬਿੰਦ ਸਿੰਘ ਸਾਹਿਬ ਸਜੇ ਹੋਏ ਨੇ, ਜਿਵੇਂ ਆਪ ਸੰਗਤਾਂ ਸਰਵਣ ਕਰ ਰਹੀਆਂ ਨੇ ਗੁਰਬਾਣੀ ਨੂੰ, ਐਸੇ ਤਰ੍ਹਾਂ ਇੱਕ ਮੌਨਧਾਰੀ ਜੀ ਆ ਜਾਂਦੇ ਨੇ। ਸਿੱਖਾਂ ਨੇ ਬੜਾ ਬੁਲਾਇਆ ਪਰ ਬੋਲਦਾ ਨਹੀਂ। ਤੇ ਦੀਵਾਨ ਦੀ ਸਮਾਪਤੀ ਹੋਈ, ਕਹਿੰਦੇ ਭਾਈ ਗੁਰੂ ਸਿੱਖੋ ਮੌਨਧਾਰੀ ਜੀ ਆ ਗਏ, ਨਹੀਂ ਬੋਲਦੇ, ਬੜੀਆਂ ਗੱਲਾਂ ਕਰਨ ਦੀ ਕੋਸ਼ਿਸ਼ ਕੀਤੀ, ਨਹੀਂ ਬੋਲਦੇ। ਕਹਿੰਦੇ ਗੁਰੂ ਸਿੱਖੋ ਐਵੇਂ ਕਰੋ, ਪੰਡਤ ਜੀ ਨੂੰ ਘਰ ਲੈ ਕੇ ਜਾਓ, ਕਹਿੰਦੇ ਵਧੀਆ ਰਸ ਭਿੰਨੇ ਪਦਾਰਥ ਛਕਾਓ, ਵਧੀਆ ਸਬਜ਼ੀ ਛਕਾਓ ਔਰ ਪੂਰੀਆਂ ਹੋਰ ਬੜੇ ਤਰ੍ਹਾਂ ਦੇ ਪਦਾਰਥ ਵਧੀਆ ਵਧੀਆ ਦੱਸੇ ਗੁਰੂ ਸਾਹਿਬ ਨੇ, ਕਹਿੰਦੇ ਛਕਾਓ ਇਹਨਾਂ ਨੂੰ, ਇਹਨਾਂ ਦੀ ਸੇਵਾ ਕਰੋ। ਪੂਰਨ ਭਰੋਸਾ ਗੁਰੂ ਸਾਹਿਬ ਕਿਰਪਾ ਕਰਕੇ ਦਵਾ ਦੇਵੇ। ਗੁਰੂ ਜਾਣੀ ਜਾਣ, ਗੁਰੂ ਜਾਣਦਾ ਹੈ, ਪਰਮਾਤਮਾ ਜਾਣਦਾ ਹੈ, ਗੁਰੂ ਪਰਮੇਸ਼ਰ ਏਕੋ ਜਾਣ, ਕੋਈ ਦੂਜੀ ਚੀਜ਼ ਨਹੀਂ, ਪਰਮੇਸ਼ਰ ਗੁਰੂ ਇੱਕ ਹੈ। ਤੇ ਹੁਣ ਗੁਰੂ ਤੇ ਜਾਣਦਾ ਹੈ, ਪਰ ਮੌਨਧਾਰੀ ਜੀ ਉੱਥੇ ਚੁੱਪ ਕਰਕੇ ਬੋਲਦੇ ਹੀ ਨਹੀਂ। ਕਹਿੰਦੇ ਭਾਈ ਸੇਵਾ ਕਰੋ, ਜੋ ਕੁਝ ਵੀ ਗਿਣਾਇਆ ਉਹ ਚੱਲ ਗਏ। ਇੱਕ ਰਾਤ ਰੁਕਣਾ ਜੀ ਮੌਨ ਜੀ ਨੇ, ਤੇ ਉੱਥੇ ਜਾ ਕੇ ਫਿਰ ਮਹਾਰਾਜ ਨੇ ਫਿਰ ਬਾਅਦ ਚ ਕਹਿ ਵੀ ਦਿੱਤਾ ਗੁਰਸਿੱਖੋ ਇੱਧਰ ਆਓ, ਕਹਿੰਦੇ ਜੋ ਵੀ ਤੁਹਾਡੇ ਘਰ ਹੁੰਦਾ ਹੈ ਨਾ, ਜਿੱਦਾਂ ਦਾ ਵੀ ਤੁਸੀਂ ਰੁੱਖਾ ਮਿੱਸਾ ਛਕਦੇ ਹੋ ਉਹੀ ਛਕਾਣਾ ਹੈ। ਕਹਿੰਦੇ ਮਹਾਰਾਜ ਉਹ ਤੇ ਸਾਨੂੰ ਪਤਾ ਹੀ ਸੀ, ਪਰ ਅਸੀਂ ਤੁਹਾਡਾ ਬਚਨ ਨਹੀਂ ਮੋੜ ਸਕਦੇ। ਤੇ ਗਏ ਘਰ, ਜੋ ਵੀ ਭਾਈ ਘਰਾਂ ਵਿੱਚ ਮਾਤਾਵਾਂ ਭੈਣਾਂ ਤਿਆਰ ਕਰਦੀਆਂ ਨੇ, ਉੱਥੇ ਤਿਆਰ ਹੁੰਦਾ, ਗੁਰਸਿੱਖਾਂ ਨੇ ਛਕਾਇਆ, ਬੜੇ ਪਿਆਰ ਨਾਲ ਸੇਵਾ ਕੀਤੀ ਹੈ। ਤੇ ਕੀ ਹੋਇਆ, ਦੂਜੇ ਦਿਨ ਗੁਰੂ ਗੋਬਿੰਦ ਸਿੰਘ ਸਾਹਿਬ ਸਜੇ ਹੋਏ ਨੇ ਤੇ ਆ ਕੇ ਗੁਰਸਿੱਖਾਂ ਨੂੰ ਕਿਹਾ, ਮੋਨੀ ਜੀ ਵੀ ਆ ਗਏ ਨਾਲ।
ਕਹਿੰਦੇ ਭਾਈ ਗੁਰਸਿੱਖੋ ਪੂਰੀ ਸੇਵਾ ਕੀਤੀ ਹੈ? ਕਹਿੰਦੇ ਹਾਂਜੀ ਹਾਂਜੀ ਮਹਾਰਾਜ, ਬੜੇ ਰਸ ਭੀਨੇ ਪਦਾਰਥ ਛਕਾਏ ਤੇ ਪੂਰੀਆਂ ਵੀ ਛਕਾਈਆਂ, ਵਧੀਆ ਸਬਜ਼ੀ ਬਣਾ ਕੇ ਛਕਾਈ ਹੈ, ਕਿਸੇ ਚੀਜ਼ ਦੀ ਕਮੀ ਨਹੀਂ। ਬਹੁਤ ਮੌਨੀ ਜੀ ਖੁਸ਼ ਹੋ ਗਏ। ਉਹ ਜਦੇ ਬੋਲ ਪਿਆ, ਕਹਿੰਦੇ ਕਿੱਥੇ ਛਕਾਇਆ ਤੁਸੀਂ? ਕਹਿੰਦੇ ਤੁਸੀਂ ਕੁਛ ਨਹੀਂ ਛਕਾਇਆ, ਉਹੀ ਕਹਿੰਦੇ ਚਟਣੀ ਦੇਤੀ ਜੀ, ਉਹ ਕੁਝ ਨਹੀਂ ਛਕਾਇਆ ਇਹਨਾਂ ਨੇ। ਫਿਰ ਗੁਰੂ ਗੋਬਿੰਦ ਸਿੰਘ ਸਾਹਿਬ ਕਹਿੰਦੇ ਮੌਨੀ ਜੀ ਤੁਹਾਡਾ ਮੌਨ ਕਿੱਥੇ ਗਿਆ? ਅੰਦਰ ਤੇ ਰੌਲਾ ਪੈਂਦਾ ਹੈ ਨਾ, ਅੰਦਰ ਚੁੱਪ ਨਹੀਂ ਹੁੰਦੀ। ਚੁੱਪੈ ਚੁੱਪ ਨਾ ਹੋਵਈ ਜੇ ਲਾਏ ਰਹਾ ਲਿਵਤਾਰ। ਮੈਂ ਫੇਰ ਬੇਨਤੀ ਕਰਦਾ, ਇਹ ਆਰਟ ਹੋਣਾ ਬਹੁਤ ਜ਼ਰੂਰੀ ਹੈ। ਜਿੱਥੇ ਬੋਲਣਾ ਪਵੇ ਉੱਥੇ ਬੋਲੀਦਾ ਹੈ, ਜਿੱਥੇ ਚੁੱਪ ਰਹਿਣਾ ਪਵੇ ਉੱਥੇ ਚੁੱਪ ਰਹਿਣਾ ਚਾਹੀਦਾ ਹੈ। ਪਰ ਜੇ ਕੋਈ ਇਸ ਮਾਰਗ ਤੇ ਚੱਲ ਕੇ ਕਵੇ ਵੀ ਮੈਂ ਕਿਸੇ ਨਾਲ ਗੱਲ ਹੀ ਨਹੀਂ ਕਰਨੀ, ਫਿਰ ਤੇ ਗੱਲ ਨਹੀਂ ਨਾ ਬਣਦੀ। ਮਹਾਰਾਜ ਕਹਿੰਦੇ ਜਬ ਲਗ ਦੁਨੀਆ ਰਹੀਐ ਨਾਨਕ, ਕਿਛ ਸੁਣੀਐ ਕਿਛ ਕਹੀਐ। ਆਪਾਂ ਵਾਹਿਗੁਰੂ ਜੀ ਦੀ ਸਿਫਤ ਸਲਾਹ ਕਰਨੀ ਹੈ, ਪਰਮਾਤਮਾ ਦੀਆਂ ਗੱਲਾਂ ਕਰਨੀਆਂ ਨੇ। ਕਬਹੂ ਮੌਨ ਧਾਰੀ ਲਾਵੇ ਧਿਆਨ, ਕਬਹੂ ਤਟ ਤੀਰਥ ਇਸ਼ਨਾਨ। ਕਬਹੂ ਤਟ ਕੰਢੇ ਹੁੰਦਾ ਜੀ, ਤਟ ਕਿਨਾਰਿਆਂ ਤੇ ਨਹਾਉਣਾ। ਹੁਣ ਭਾਵੇਂ ਇਹ ਕਰਮ ਕਾਂਡ ਹੈ, ਨਹਾਉਣਾ ਬਹੁਤ ਜ਼ਰੂਰੀ ਆ। ਹੁਣ ਤੁਸੀਂ ਬਾਹਰ ਵੇਖੋ, ਮੌਸਮ ਚੇਂਜ ਹੋ ਗਿਆ। ਕਈ ਭੈਣ ਭਰਾ ਤਿੰਨ ਵਾਰ ਵੀ ਨਹਾਉਂਦੇ ਨੇ, ਦੋ ਵਾਰ ਵੀ ਨਹਾਉਂਦੇ ਨੇ, ਆਉਣ ਵਾਲੇ ਸਮੇਂ ਵਿੱਚ ਕਈ ਪੰਜ ਪੰਜ ਵਾਰ ਵੀ ਨਹਾਉਂਦੇ ਨੇ, ਕਿਉਂਕਿ ਟੈਂਪਰੇਚਰ ਗਰਮੀ ਇੰਨੀ ਹੋ ਜਾਣੀ ਹੈ। ਨਹਾਉਣਾ ਬਹੁਤ ਜ਼ਰੂਰੀ ਹੈ, ਸਰੀਰ ਦੀ ਸਫਾਈ ਬਹੁਤ ਜ਼ਰੂਰੀ ਹੈ। ਪਰ ਜੇ ਅਸੀਂ ਸੋਚੀਏ ਵੀ ਨਹਾਉਣ ਨਾਲ ਹੀ ਮਨ ਦੀ ਮੈਲ ਲਹਿੰਦੀ ਹੈ, ਉਤਰਦੀ ਹੈ, ਫਿਰ ਵੀ ਨਹੀਂ ਗੱਲ ਬਣਦੀ। ਪਹਿਲੀ ਪੰਕਤੀ ਜਪ ਬਾਣੀ ਚ, ਸੋਚੈ ਸੋਚ ਨਾ ਹੋਵਈ ਜੇ ਸੋਚੀ ਲੱਖ ਵਾਰ। ਏਦਾਂ ਭਾਈ ਸੋਚਣ ਨਹੀਂ ਹੋਇਆ ਕਰਦੀ ਮਨ ਦੀ। ਲੋਕੀ ਅੱਠ ਸੱਠ ਤੀਰਥ ਨਾਈ, ਲੋਕੀ ਅੱਠ ਸੱਠ ਤੀਰਥ ਨਾਈ, ਲੋਕੀ ਕੌਰਾਪਨ ਤਉ ਨਾ ਜਾਈ, ਕੌਰਾਪਨ ਤਉ ਨਾ ਜਾਈ। ਜਦੋਂ ਸਾਡੀ ਸ਼ਬਦ ਨਾਲ ਸਾਂਝ ਪੈਣੀ ਹੈ ਭਾਈ, ਉਹ ਧੋਪੈ ਨਾਵੈ ਕੈ ਰੰਗ। ਇਹ ਤੇ ਇਹ ਤੇ ਸੱਚੇ ਗਿਆਨ ਨੇ ਹੀ ਅੰਦਰ ਦੀ ਜਿਹੜੀ ਮੈਲ ਹੈ ਭਾਈ ਲਾਉਣੀ ਹੈ। ਠੀਕ ਹੈ, ਬਾਹਰੀ ਨਹਾਉਣਾ ਬਹੁਤ ਜ਼ਰੂਰੀ ਹੈ, ਇਹ ਤਨ ਦਾ ਵਿਸ਼ਾ ਹੈ, ਨਹਾਉਣਾ ਬਹੁਤ ਜ਼ਰੂਰੀ ਹੈ। ਪਰ ਵਾਹਿਗੁਰੂ ਜੀ ਭਾਈ ਜਿਹੜੇ ਕਰਮ ਕਾਂਡ ਵੀ ਕਰ ਰਹੇ ਨੇ, ਜੋਤ ਉਹਦੀ ਉਹ ਵਰਤਦੀ ਹੈ। ਕਬਹੂ ਤਟ ਤੀਰਥ ਇਸ਼ਨਾਨ, ਕਦੇ ਵਿਅਕਤੀ ਕਿਨਾਰਿਆਂ ਤੇ ਜਾ ਕੇ, ਨਦੀਆਂ ਦੇ ਕਿਨਾਰਿਆਂ ਤੇ, ਕੰਢਿਆਂ ਤੇ ਨਹਾਉਂਦਾ, ਇਸ਼ਨਾਨ ਕਰਦਾ ਹੈ। ਕਬਹੂ ਸਿੱਧ ਸਾਧਿਕ ਮੁਖ ਗਿਆਨ, ਕਿਤੇ ਕਿਤੇ ਸਿੱਧੀਆਂ ਪ੍ਰਾਪਤ ਕਰਕੇ ਸਿੱਧ ਜੋਗੀ ਬਣ ਜਾਂਦਾ ਹੈ।
ਕਿਤੇ ਸਾਧਕ ਸਾਧਨਾ ਕਰਨ ਵਾਲਾ ਕਦੇ ਮੁਖ ਗਿਆਨ, ਖੱਖੇ ਨੂੰ ਸਿਹਾਰੀ ਲੱਗੀ ਹੈ, ਮੂੰਹ ਤੋਂ ਗਿਆਨ ਦੀਆਂ ਗੱਲਾਂ ਵੀ ਪਰਮਾਤਮਾ ਕਰਦਾ ਹੈ। ਵਾਹਿਗੁਰੂ ਜੀ ਬੈਠਾ ਸਭ ਵਿੱਚ ਆਪ ਹੀ ਹੈ। ਕਬਹੂ ਕੀਟ ਹਸਤ ਪਤੰਗ ਹੋਏ ਜੀਆ, ਕੀਟ ਕੀੜੇ, ਹਾਥੀ ਹਸਤ, ਪਤੰਗੇ ਪਤੰਗਾ ਹੋਏ ਜੀਆ। ਜੋਤ ਤੇ ਸੱਚੇ ਪਾਤਸ਼ਾਹ ਆਪ ਜੀ ਦੀ ਕੰਮ ਕਰਦੀ ਹੈ ਸਭ ਵਿੱਚ। ਮਤਾਂ ਇਹ ਭੁੱਲਿਓ, ਇੱਕ ਕੀੜੀ ਵਿੱਚ ਜਿੰਨੀ ਜੋਤ ਕੰਮ ਕਰਦੀ ਪਈ ਹੈ, ਸਾਡੇ ਵਿੱਚ ਵੀ ਉਨੀ ਜੋਤ ਹੀ ਕੰਮ ਕਰਦੀ ਹੈ ਜੀ। ਕਬਹੂ ਕੀਟ ਹਸਤ ਪਤੰਗ ਹੋਏ ਜੀਆ, ਹੈ ਤੇ ਬੰਦਾ ਹੈ, ਅਨੇਕਾਂ ਜੂਨਾਂ ਵਿੱਚ ਭਟਕ ਰਿਹਾ ਹੈ। ਮਨ ਦੇ ਤਲ ਤੇ ਕਦੇ ਪਤੰਗੇ ਦੀ ਜੂਨੀ ਭੋਗਦਾ ਹੈ, ਕਦੇ ਭਵਰੇ ਦੀ ਜੂਨੀ ਭੋਗਦਾ ਹੁੰਦਾ ਬੰਦਾ, ਕਦੇ ਹਸਤ ਹਾਥੀ ਦੀ ਜੂਨੀ ਭੋਗਦਾ ਹੁੰਦਾ ਹੈ। ਅਨਕ ਜੋਨ ਭਰਮੈ ਭਰਮੀਆ, ਭਰਮੀਆ ਭਵਾਇਆ ਹੋਇਆ, ਭਰਮ ਵਿੱਚ ਪਾਇਆ ਹੋਇਆ, ਅੰਤ ਆਪਣਾ ਹੀ ਭਵਾਇਆ, ਕਈ ਜੂਨਾਂ ਚ ਭੌਂ ਰਿਹਾ ਹੈ ਜੀ। ਨਾਨਾ ਰੂਪ ਜਿਉ ਸਵਾਂਗੀ ਦਿਖਾਵੈ, ਸਵਾਂਗੀ ਬਹੁ ਰੂਪੀਆ ਹੈ ਤੇ ਮਾਲਕ ਦੀ ਖੇਡ ਹੈ ਸਭ। ਸੌਖਾ ਸਮਝੀਏ, ਜਿਵੇਂ ਐਕਟਰਸ ਹੈ ਤੇ ਇੱਕ ਹੈ, ਪਰ ਉਹ ਰੋਲ ਕਈ ਵਿਖਾਉਂਦਾ ਹੈ। ਬੰਦਾ ਤੇ ਉਹੀ ਹੁੰਦਾ, ਇੱਕ ਹੁੰਦਾ, ਉਹ ਕਈ ਤਰ੍ਹਾਂ ਦੇ ਰੋਲ ਵਿਖਾਉਂਦਾ ਹੈ ਜਦੋਂ ਐਕਟਿੰਗ ਕਰਦਾ ਹੈ। ਹੁਣ ਐਸੇ ਤਰ੍ਹਾਂ ਨਾਨਾ ਰੂਪ ਜਿਉ ਸਵਾਂਗੀ ਦਿਖਾਵੈ, ਜਿਵੇਂ ਐਕਟਰ ਕਈ ਰੂਪ ਵਿਖਾਉਂਦਾ ਹੈ, ਐਕਟਰ ਦੇ ਪਿੱਛੇ ਡਾਇਰੈਕਟਰ ਵੀ ਹੁੰਦਾ ਹੈ, ਇਹ ਵੀ ਯਾਦ ਰੱਖਿਓ। ਸੇਮ ਜਿਉ ਪ੍ਰਭ ਭਾਵੈ ਤਿਵੈ ਨਚਾਵੈ, ਜਿਉ ਪ੍ਰਭ ਭਾਵੈ ਤਿਵੈ ਨਚਾਵੈ। ਉਦਾਂ ਖੇਡਾਂ ਕਰਾਉਂਦਾ ਹੈ। ਸਾਡੇ ਬੜੇ ਸਿਆਣੇ ਨੇ, ਮੈਨੂੰ ਲੱਗਦਾ ਮੈਂ ਕਰਦਾ, ਮੈਂ ਕਰਦਾ, ਜੋਤ ਤੇ ਉਹਦੀ ਵਰਤ ਰਹੀ ਹੈ ਜੀ। ਇਸੇ ਕਰਕੇ ਜੋ ਤਿਸ ਭਾਵੈ ਸੋਈ ਹੋਏ, ਜੋ ਮਾਲਕ ਨੂੰ ਭਾਉਂਦਾ ਹੁੰਦਾ ਉਹੀ ਹੈ ਕਰਮਾਂ ਮੁਤਾਬਿਕ ਜੀ, ਇਹ ਮੰਨਣਾ ਪਏਗਾ। ਜੋ ਤਿਸ ਭਾਵੈ ਸੋਈ ਹੋਏ, ਆਪੇ ਹਰ ਇੱਕ ਰੰਗ ਆਪੇ ਬਹੁ ਰੰਗੀ, ਜੋ ਤਿਸ ਭਾਵੈ ਨਾਨਕਾ ਸਾਈ ਗੱਲ ਚੰਗੀ। ਗੁਰਬਾਣੀ 'ਚ ਬੜੇ ਪਿਆਰੇ ਬਚਨ ਨੇ, ਲੋਕਾਂ ਭਰਮ ਨਾ ਭੂਲੋ ਭਾਈ, ਖਾਲਕ ਖਲਕ ਖਲਕ ਮੈਂ ਖਾਲਕ, ਪੂਰ ਰਹੇ ਸਰਬ ਠਾਈ। ਨਾਨਕ ਦੂਜਾ ਅਵਰ ਨ ਕੋਏ, ਨਾਨਕ ਦੂਜਾ ਅਵਰ ਨ ਕੋਏ। ਨਾਨਕ ਭਾਵ ਮਹਿਲਾ ਪੰਜਵਾਂ ਜੀ, ਸ੍ਰੀ ਗੁਰੂ ਅਰਜਨ ਦੇਵ ਜੀ ਫਰਮਾਉਂਦੇ ਨੇ, ਇੰਨੀ ਸਮਰੱਥਾ ਵਾਲਾ ਦੂਜਾ ਕੋਈ ਹੈ ਹੀ ਨਹੀਂ।